ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਵੀਡੀਓ ਪੰਜਾਬ ਸਰਕਾਰ ਦੀਆਂ ਸਿਹਤ ਸੇਵਾਵਾਂ ਦੀ ਪੋਲ ਖੋਲਦੀ ਨਜ਼ਰ ਆ ਰਹੀ ਹੈ। ਸਿਹਤ ਸੇਵਾਵਾਂ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ। ਇਹ ਵੀਡੀਓ ਸ੍ਰੀ ਗੁਰੂ ਨਾਨਕ ਦੇਵ ਜੀ ਹਸਪੀਟਲ ਅੰਮ੍ਰਿਤਸਰ ਦੀ ਦੱਸੀ ਜਾ ਰਹੀ ਹੈ। ਵਾਇਰਲ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਇੱਕ ਸ਼ਖਸ ਹਸਪੀਟਲ ਦੇ ਵਿੱਚ ਐਡਮਿਟ ਹੈ, ਪਰ ਉਸ ਦੀ ਕੋਈ ਵੀ ਪੁੱਛਗਿੱਛ ਨਹੀਂ ਹੋ ਰਹੀ। ਮਿਲੀ ਜਾਣਕਾਰੀ ਮੁਤਾਬਕ ਇਹ ਮਰੀਜ਼ ਉੱਥੇ ਕੱਲ ਸਵੇਰ ਦਾ ਹੀ ਐਡਮਿਟ ਹੈ, ਪਰ ਕੋਈ ਵੀ ਇਸ ਦੀ ਪੁੱਛਗਿੱਛ ਕਰਨ ਨੂੰ ਤਿਆਰ ਨਹੀਂ ਹੈ। ਨਾ ਹੀ ਇਸ ਮਰੀਜ਼ ਦੇ ਪਰਿਵਾਰਕ ਮੈਂਬਰ ਕੋਈ ਵੀ ਉਸ ਜਗ੍ਹਾ ਮੌਜੂਦ ਹਨ ਤੇ ਨਾ ਹੀ ਕੋਈ ਡਾਕਟਰ, ਨਰਸ ਇਸ ਮਰੀਜ਼ ਦੀ ਦੇਖਭਾਲ ਕਰ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਕਿੱਦਾਂ ਇੱਕ ਸ਼ਖਸ ਤੜਫ ਰਿਹਾ ਹੈ ਹਸਪੀਟਲ ਦੇ ਬੈੱਡ ਦੇ ਉੱਪਰ, ਪਰ ਉਸ ਦਾ ਕੋਈ ਵੀ ਇਲਾਜ ਨਹੀਂ ਕੀਤਾ ਜਾ ਰਿਹਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਹਨ ਅਤੇ ਪੰਜਾਬ ਸਰਕਾਰ ਦੀਆਂ ਸਿਹਤ ਸੁਵਿਧਾਵਾਂ ਨੂੰ ਲੈ ਕੇ ਵੀ ਲੋਕੀ ਆਪਣਾ ਇਤਰਾਜ਼ ਜ਼ਾਹਰ ਕਰ ਰਹੇ ਹਨ ਅਤੇ ਆਪਣਾ ਕਮੈਂਟਾਂ ਦੇ ਵਿੱਚ ਗੁੱਸਾ ਸਰਕਾਰ ਉੱਪਰ ਕੱਢ ਰਹੇ ਹਨ ਕਿ ਸਰਕਾਰ ਦੇ ਮਾੜੇ ਪ੍ਰਬੰਧਾਂ ਦੇ ਕਰਕੇ ਲੋਕਾਂ ਦੀ ਜਾਨ ਦਾ ਕੋਈ ਮੁੱਲ ਨਹੀਂ ਹੈ। ਤੁਸੀਂ ਇਸ ਵੀਡੀਓ ਨੂੰ ਦੇਖੋ ਅਤੇ ਆਪਣੀ ਰਾਏ ਤੁਸੀਂ ਵੀ ਕਮੈਂਟਾਂ ਦੇ ਵਿੱਚ ਦਿਓ ਕਿ ਸਰਕਾਰ ਦੀਆਂ ਸਿਹਤ ਸੁਵਿਧਾਵਾਂ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਆ ਕਿ ਗੁਰੂ ਨਾਨਕ ਹਸਪਤਾਲ ਦੇ ਵਿੱਚ ਆ ਇੱਕ ਮਰੀਜ਼ ਬਹੁਤ ਜ਼ਿਆਦਾ ਤੜਫ ਰਿਹਾ, ਪਰ ਕੋਈ ਵੀ ਜਿਹੜੀ ਆ ਡਾਕਟਰ ਆ, ਕੋਈ ਵੀ ਇਹਦੇ ਕੋਲ ਨਹੀਂ ਆ ਰਿਹਾ। ਬਹੁਤ ਮੰਦਾ ਹਾਲ ਆ ਇਹਦਾ। ਤੋਂ ਇੱਕ ਸਵੇਰ ਤੋਂ ਇਹ ਪਿਆ ਵਾ, ਕਿਸੇ ਨੇ ਇਹਨੂੰ ਪੁੱਛਿਆ? ਰਾਤ ਵੀ ਪਿਆ ਰਿਹਾ, ਦਿਨੇ ਵੀ ਪਿਆ ਵਾ, ਕੋਈ ਪਾਣੀ ਨਹੀਂ, ਕੋਈ ਰੋਟੀ ਨਹੀਂ, ਇਹਦਾ ਕੋਈ ਵਾਰਸ ਨਹੀਂ ਲੱਗਦਾ। ਇੱਕ ਇੱਕ ਦੋ ਵਾਰ ਅਸੀਂ ਇੱਥੇ ਪਾਣੀ ਪਿਆਇਆ ਵਾ, ਇਹਦੀ ਸੇਵਾ ਕੀਤੀ ਆ ਲਾਗਿਆਂ ਬੰਦਿਆਂ ਨੇ, ਪਰ ਇਹ ਲਾਗੇ ਜਿਹੜੇ ਮਰੀਜ਼ ਆ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਤੰਗ ਕਰਦਾ ਤੇ ਬੜਾ ਇਹਦਾ ਬੁਰਾ ਹਾਲ ਆ। ਹਸਪਤਾਲ ਦੇ ਕਰਮਚਾਰੀਆਂ ਨੂੰ ਪੁੱਛਿਆ ਜਾਵੇ ਵੀ ਕੀ ਹੋ ਰਿਹਾ।